ਭਰੀਐ, ਭਰੀਐ ਰਾਰੇ ਨੂੰ ਬਿਹਾਰੀ ਹੈ, ਭਰੀਐ ਹੱਥ, ਹੱਥ ਥੋੜਾ ਜਿਹਾ ਕੱਸ ਕੇ, ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ, ਉਤਰਸੂ ਵੱਖਰਾ ਇਦਾਂ ਨਹੀਂ ਕਹਿਣਾ, ਉਤਰਸ, ਉਤਰਸ ਖੇਹ ਮੂਤ ਪਲੀਤੀ ਕੱਪੜ ਹੋਇ ਦੇ ਸਾਬੂਣ। ਇਹਨੂੰ ਕੋਈ ਸਾਬਣ ਕਰਕੇ ਪੜ੍ਹਦੇ ਆ, ਕੋਈ ਆਪਣੇ ਢੰਗ ਨਾਲ ਪੜ੍ਹਦੇ ਆ, ਪਰ ਸਾਬੂਣ, ਸੱਸੇ ਨੂੰ ਕੰਨਾ, ਬੱਬੇ ਨੂੰ ਦੋ ਔਂਕੜਾਂ ਤੇ ਅੱਗੇ ਨਾਣਾ ਹੈ, ਸਾਬੂਣ। ਲਈਐ, ਈੜੀ ਨੂੰ ਬਿਹਾਰੀ ਹੈ, ਲਈਐ। ਓਹ, ਊੜੇ ਹੋੜਾ, ਹਾਹੇ ਔਂਕੜ, ਓਹ ਧੋਇ ਭਰੀਐ ਮਤ, ਮਤ ਬਹੁਤ ਜ਼ਿਆਦਾ ਕੱਸ ਕੇ ਵੀ ਨਹੀਂ ਪੜ੍ਹਨਾ ਤੇ ਬਿਲਕੁਲ ਮਾਤ ਇੱਦਾਂ ਵੀ ਨਹੀਂ, ਸਧਾਰਨ ਜਿਵੇਂ ਆਪਾਂ ਮਤ, ਮਤ, ਪਾਪਾ ਬਿੰਦੀ ਨਹੀਂ ਲਾਉਣੀ, ਕੈ ਸੰਗ ਓਹ ਧੋਪੈ ਨਾਵੈ ਕੈ ਰੰਗ ਪੁੰਨੀ ਪਾਪੀ ਆਖਣ ਨਾਹਿ। ਕਰ ਕਰ ਕਰਣਾ, ਕਰਨਾ ਨੰਨਾ ਨਹੀਂ, ਕਰਨਾ ਨਹੀਂ ਕਹਿਣਾ, ਬਹੁਤਾ ਕਰਕੇ ਕਰਨਾ ਪੜਿਆ ਜਾਂਦਾ ਹੈ, ਕਰਨਾ, ਕਰ ਕਰ ਕਰਨਾ ਲਿਖ ਲੈ ਜਾਹ ਆਪੇ ਬੀਜ, ਇੱਥੇ ਵਿਸ਼ਰਾਮ ਦੇ ਕੇ ਆਪੇ ਹੀ ਖਾਹ ਨਾਨਕ ਹੁਕਮੀ ਆਵਹੁ, ਆਵਹੁ ਇਹ ਹਾਹੇ ਤੋਂ ਬਿਨਾਂ ਪੜਿਆ ਜਾਂਦਾ, ਆਵੋ ਪੜਿਆ ਜਾਂਦਾ, ਬਹੁਤਾ ਕਰਕੇ ਆਵੋ ਪੜ੍ਹਦੇ ਆ, ਪਰ ਆਵੋ ਨਹੀਂ, ਆਵੋ ਜਾਹੁ। ਤੀਰਥ ਤਪ ਦਇਆ ਦਤ ਦਾਨ, ਇਹਨੂੰ ਦਤ ਬਹੁਤਾ ਕੱਸ ਕੇ ਵੀ ਨਹੀਂ ਕਹਿਣਾ, ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ, ਮਾਨ ਨਾਣਾ ਨਹੀਂ, ਨੰਨਾ ਉਚਾਰਨ ਕਰਨਾ ਹੈ, ਮਾਨ। ਸੁਣਿਆ ਸੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਸੰਬੰਧਕ ਸ਼ਬਦ ਹੈ। ਅੰਤਰਗਤ ਤੀਰਥ ਮਲ ਪੋਲਾ ਪੜ੍ਹਨਾ ਹੈ। ਨਾਉ ਸਭ ਗੁਣ ਤੇਰੇ, ਵਿਸ਼ਰਾਮ ਦੇ ਕੇ, ਮੈਂ, ਮੈਂ ਨਹੀਂ ਕਹਿਣਾ, ਮੈਂ ਨਾਹੀ ਕੋਇ ਵਿਣ ਗੁਣ ਕੀਤੇ, ਵਿਸ਼ਰਾਮ ਦੇ ਕੇ, ਭਗਤ ਨ ਹੋਇ। ਸਵਾਸਤ, ਸਵਾਸਤ ਸੱਸੇ ਔਂਕੜ ਐੜਾ, ਸੱਸਾ ਤੱਤੇ ਸਿਹਾਰੀ, ਸਵਾਸਤ ਆਥ ਐੜੇ ਕੰਨਾ ਥੱਥੇ ਸਿਹਾਰੀ, ਆਥ ਬਾਣੀ ਬਰਮਾਉ। ਸਤ ਸੁਹਾਣ ਸੱਸੇ ਔਂਕੜ ਸੁਹਾਣ ਸਦਾ ਮਨ ਪੋਲਾ ਕਰਕੇ ਮਨ ਚਾਉ। ਕਵਣ ਸੋ ਵੇਲਾ, ਕਵਣ ਸੋ ਵੇਲਾ ਨਹੀਂ ਕਹਿਣਾ, ਸੱਸੇ ਨੂੰ ਹੋੜਾ ਨਹੀਂ ਲੱਗਣ ਦੇਣਾ, ਸੱਸੇ ਨੂੰ ਔਂਕੜ ਹੈ। ਕਵਣ ਸੋ ਵੇਲਾ ਵਖਤ, ਇਹਨੂੰ ਵਕਤ ਖੱਖੇ ਦੀ ਜਗ੍ਹਾ ਤੇ ਕੱਕਾ ਨਹੀਂ ਉਚਾਰਨ ਕਰਨਾ, ਖੱਖਾ ਹੈ। ਵਖਤ ਕਵਣ, ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ ਕਵਣ ਸੇ। ਹੁਣ ਉੱਥੇ ਸੱਸੇ ਔਂਕੜ ਸੋ ਸੀ, ਇੱਥੇ ਸੱਸੇ ਨੂੰ ਸਿਹਾਰੀ ਸੇ। ਕਵਣ ਸੇ ਰੁੱਤੀ, ਰੁੱਤੀ, ਰੁੱਤੀ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ, ਰੁੱਤੀ ਮਾਹ ਕਵਣ ਜਿਤ ਹੋਆ, ਹਾਹੇ ਹੋੜਾ ਐੜੇ ਕੰਨਾ ਹੋਆ, ਹੋਆ ਆਕਾਰ ਐੜੇ ਕੰਨਾ ਆਕਾਰ ਵੇਲ ਨ ਪਾਈਆ, ਪਾਈਆ ਪੱਪੇ, ਪੱਪੇ ਨੂੰ ਕੰਨਾ ਈੜੀ ਬਿਹਾਰੀ, ਪਰ ਬਹੁਤਾ ਕਰਕੇ ਬੋਲਣ ਵਿੱਚ ਪਾਇਆ ਪੜ੍ਹਿਆ ਜਾਂਦਾ, ਉਹ ਫਿਰ ਈੜੀ ਨੂੰ ਸਿਹਾਰੀ ਲੱਗ ਜਾਂਦੀ ਹੈ, ਪਰ ਪਾਈਆ। ਪੰਡਤੀ, ਪੰਡਤੀ ਜੇ ਹੋਵੈ ਲੇਖ ਕੁਰਾਨ ਨਣ, ਪੁਰਾਣ ਨਣ ਪੁਰਾਣ ਵਖਤ ਨ ਪਾਇਓ ਕਾਦੀਆ ਜੇ ਲਿਖਨ ਲੇਖ ਕੁਰਾਨ, ਕੱਕੇ ਔਂਕੜ ਕੁਰਾਨ ਥਿਤ ਵਾਰ ਨਾ ਜੋਗੀ ਜਾਣੈ, ਇੱਥੇ ਨੰਨੇ ਨੂੰ ਕੰਨਾ ਆਇਆ ਹੈ। ਰੁੱਤ ਮਾਹ ਨਾ ਕੋਈ ਜਾ, ਜੱਜੇ ਤੇ ਬਿੰਦੀ ਨਹੀਂ ਲਾਉਣੀ, ਜਾ ਕਰਤਾ ਸਿਰਠੀ, ਇਹਨੂੰ ਬਹੁਤਾ ਕਰਕੇ ਸਿਰਠੀ ਪੜ੍ਹਿਆ ਜਾਂਦਾ, ਕੋਈ ਟੈਂਕੇ ਨਾਲ ਪੜ੍ਹਦਾ, ਪਰ ਸਿਰਠੀ ਕਉ ਸਾਜੇ, ਇਹ ਕਾਹਲੀ ਨਾਲ ਪੜ੍ਹਦਿਆਂ ਸਾਜੈ ਦੋ ਲਾਵਾਂ ਲੱਗ ਜਾਂਦੀਆਂ ਕਦੇ, ਪਰ ਇੱਕ ਲਾਮ ਹੈ। ਸਾਜੇ ਆਪੇ ਜਾਣੈ ਸੋਈ। ਕਿਵ ਕਰ ਆਖਾ, ਬਿੰਦੀ ਨਹੀਂ ਲਾਉਣੀ, ਆਖਾਂ ਨਹੀਂ, ਆਖਾ ਕਿਵ ਸਾਲਾਹੀ, ਸੱਸੇ ਨੂੰ ਕੰਨਾ, ਲੱਲੇ ਨੂੰ ਕੰਨਾ, ਹਾਹੇ ਬਿਹਾਰੀ, ਸਾਲਾਹੀ। ਕਿਉ ਵਰਨੀ, ਵਰਣੀ ਨੰਨਾ ਹੈ, ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ, ਇੱਕ ਦੂ ਇੱਕ, ਇਹ ਸੰਬੰਧਕ ਸ਼ਬਦ ਹਨ, ਸੰਬੰਧਕ ਪਾਠ ਹੈ। ਆਪਾਂ ਕਹਿੰਦੇ ਹਾਂ ਨਾ ਇੱਕ ਤੋਂ ਇੱਕ ਸਿਆਣਾ, ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਇੱਕ ਦੂ ਇੱਕ ਸਿਆਣਾ, ਵੱਡਾ ਥੋੜ੍ਹਾ ਜਿਹਾ ਕੱਸ ਕੇ, ਵੱਡਾ ਸਾਹਿਬ ਵੱਡੀ ਨਾਈ, ਇਹਨੂੰ ਨਾਈ ਨਹੀਂ ਕਹਿਣਾ, ਨਾਈ। ਕੀਤਾ ਜਾ, ਜਾ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ। ਕੀਤਾ ਜਾ ਕਾ, ਜਾ ਕਾ, ਇਦਾਂ ਪੜ੍ਹਨਾ। ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ, ਪੱਪੇ ਨੂੰ ਕਨੌੜਾ ਹੈ, ਆਪੋ ਜਾਣੈ ਅੱਗੈ ਅੱਗੈ ਗਿਆ ਗਿਆ, ਈੜੀ ਸਿਹਾਰੀ ਗਿਆ ਨਾ ਸੋ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।